ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਬਿਕਰਮਜੀਤ ਸਿੰਘ ਮਜੀਠੀਆ, ਦੂਸਰੇ ਪਾਸੇ ਨਰਿੰਦਰ Modi. ਬਾਗੀ ਧੜਾ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਉੱਤੇ ਤੰਜ ਕੱਸੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਅਤੇ ਬਿਕਰਮਜੀਤ ਸਿੰਘ ਮਜੀਠੀਆ ਹੋਰਾਂ ਨੇ ਕਿ ਇਹ ਪਪਟ ਬਣੇ ਹੋਏ ਨੇ, ਇਹ ਕਠਪੁਤਲੀ ਨੇ ਭਾਰਤੀ ਜਨਤਾ ਪਾਰਟੀ ਦੀ ਅਤੇ ਜਿਹੜਾ ਫੈਸਲਾ ਆਉਂਦਾ ਹੈ ਉਹ ਨਾਗਪੁਰ ਤੋਂ ਯਾਨੀ ਕਿ ਆਰਐਸਐਸ ਤੋਂ ਆਉਂਦਾ ਹੈ। ਇਸ ਤਰ੍ਹਾਂ ਦੇ ਵੱਡੇ ਇਲਜ਼ਾਮ ਲਗਾਏ ਸੀ ਬਿਕਰਮਜੀਤ ਸਿੰਘ ਮਜੀਠੀਆ, ਸੁਖਬੀਰ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਅਤੇ ਹਰਸਿਮਰਤ ਕੌਰ ਬਾਦਲ ਨੇ ਬਾਗੀ ਧੜੇ ਯਾਨੀ ਕਿ ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਸਿੰਘ ਬਟਾਲਾ। ਲੇਕਿਨ ਹੁਣ ਇੱਕ ਅਹਿਮ ਮੋੜ ਆ ਗਿਆ ਹੈ ਬਿਕਰਮਜੀਤ ਸਿੰਘ ਮਜੀਠੀਏ ਨੂੰ ਲੈ ਕੇ। ਪੰਜਾਬ ਸਰਕਾਰ ਨੇ ਤਾਂ ਸਿਰਫ ਸਿੱਟ ਬਿਠਾਈ ਸੀ ਇਨਵੈਸਟੀਗੇਸ਼ਨ ਵਾਸਤੇ, ਜਿਹੜੀ ਧਾਂਦਲੀ ਹੋਈ ਹੈ, ਨਸ਼ਾ ਆਇਆ ਹੈ ਪੰਜਾਬ ਦੇ ਵਿੱਚ ਚਿੱਟਾ, ਜਿਸ ਦੀ ਹਰ ਵਾਰ ਗੱਲ ਕਰਦੇ ਨੇ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ। ਭਗਵੰਤ ਮਾਨ ਨੇ ਚਿੱਟੇ ਦੇ ਨਾਮ ਤੇ ਕਈ ਕਿਕਲੀਆਂ ਵੀ ਬਣਾਈਆਂ ਸੀ ਬਿਕਰਮਜੀਤ ਸਿੰਘ ਮਜੀਠੀਆ, ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਨੂੰ ਲੈ ਕੇ। ਉਸ ਨੂੰ ਵਾਹ ਵਾਹ ਵੀ ਕਾਫੀ ਮਿਲੀ ਸੀ, ਯਾਨੀ ਕਿ ਕਾਫੀ ਉਹ ਵੀਡੀਓ ਟਰੋਲ ਵੀ ਹੁੰਦੀਆਂ ਰਹੀਆਂ ਨੇ। ਹੁਣ ਬਿਕਰਮ ਮਜੀਠੀਆ ਤੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਸ਼ਿਕੰਜਾ ਕੱਸ ਦਿੱਤਾ ਹੈ। ਇੱਕ ਪਾਸੇ ਹੁਣ ਆਮ ਆਦਮੀ ਪਾਰਟੀ ਫਿਰ ਦੁਬਾਰਾ ਤੋਂ ਆਵਾਜ਼ ਖੜੀ ਕਰ ਰਹੀ ਹੈ ਬਿਕਰਮਜੀਤ ਸਿੰਘ ਮਜੀਠੀਆ ਅਤੇ ਉਸ ਦੀ ਛਵੀ ਨੂੰ ਲੈ ਕੇ ਵੀ ਭਾਈ ਅਸੀਂ ਈਡੀ ਨੂੰ ਕਿਸੇ ਵੀ ਤਰ੍ਹਾਂ ਦਾ ਅਧਿਕਾਰ ਨਹੀਂ ਦਿੱਤਾ, ਕਿਸੇ ਵੀ ਤਰ੍ਹਾਂ ਦੀ ਪਰਮਿਸ਼ਨ ਨਹੀਂ ਦਿੱਤੀ ਕਿ ਉਹ ਤੁਹਾਡੇ ਉੱਤੇ ਸ਼ਿਕੰਜਾ ਕੱਸੇ। ਸੂਤਰ ਇਹ ਦੱਸ ਰਹੇ ਨੇ ਕਿ ਨਰਿੰਦਰ Modi ਜੋ ਦੇਸ਼ ਦੇ ਤੀਜੀ ਵਾਰ ਪ੍ਰਧਾਨ ਬਣ ਚੁੱਕੇ ਨੇ, ਯਾਨੀ ਕਿ ਭਾਰਤੀ ਜਨਤਾ ਪਾਰਟੀ ਅਤੇ ਬਿਕਰਮ ਮਜੀਠੀਏ ਵਿਚਕਾਰ ਸੈਟਿੰਗ ਹੋ ਚੁੱਕੀ ਹੈ। ਮਾ ਜੇ ਈਡੀ ਤੇ ਈਡੀ ਦੇ ਸਰਵ ਉੱਚ ਅਧਿਕਾਰੀ ਜਿਹੜੇ ਨੇ ਉਹ ਸੈਂਟਰ ਸਰਕਾਰ ਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਈਡੀ ਬਣਾਈ ਗਈ ਹੈ। ਈਡੀ ਜਿਹੜੀ ਹੈ ਉਹ ਸ਼ਿਕੰਜਾ ਕੱਸੇਗੀ ਜਾਂ ਨਾ ਕੱਸੇਗੀ ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਅਤੇ ਵਿਧਾਇਕ ਇਲਜ਼ਾਮ ਲਗਾ ਰਹੇ ਨੇ ਕਿ ਬਿਕਰਮਜੀਤ ਸਿੰਘ ਮਜੀਠੀਆ ਅਤੇ ਈਡੀ ਅਤੇ ਜਿਹੜਾ ਨਰਿੰਦਰ Modi ਨੇ ਦੇਸ਼ ਦੇ ਪ੍ਰਧਾਨ ਮੰਤਰੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਵੱਲੋਂ ਸੈਟਿੰਗ ਹੋ ਗਈ ਹੈ। ਕਿਉਂਕਿ ਈਡੀ ਤੇ ਜਦੋਂ ਇਹ ਮਾਮਲਾ ਲਿਜਾਇਆ ਜਾਵੇਗਾ, ਕਿਉਂਕਿ ਭਗਵੰਤ ਮਾਨ ਇੱਧਰੋਂ ਸਿੱਟ ਤੋਂ ਛੱਡਣਗੇ ਨਹੀਂ, ਕਿਉਂਕਿ ਉਹਨਾਂ ਦੇ ਇਲਜ਼ਾਮ ਨੇ ਦੋ ਸੌ ਤਰਤਾਲੀ ਜਿਹੜੇ ਨੇ ਖਾਤੇ ਨੇ ਉਹਨਾਂ ਦੇ ਜਿਨ੍ਹਾਂ ਚੋਂ ਟ੍ਰਾਂਸੈਕਸ਼ਨਾਂ ਹੋਈਆਂ ਨੇ। ਦੂਸਰੇ ਪਾਸੇ ਜੇ ਗੱਲ ਕਰੀਏ ਜਿਹੜਾ ਡਰੱਗ ਤਸਕਰ ਸੀ ਉਹਦੇ ਖਾਤੇ ਵਿੱਚ ਆਣ ਪ੍ਰਦਾਨ ਹੋਇਆ ਹੈ ਬਿਕਰਮਜੀਤ ਸਿੰਘ ਮਜੀਠੀਆ ਤੇ ਉਸ ਦੀ ਫੈਮਿਲੀ ਵੱਲੋਂ। ਅਚਲ ਅਤੇ ਅਚਲ ਜਾਇਦਾਦ ਹੈ ਚਾਰ ਸੌ ਤੇਈ ਕਰੋੜ ਰੁਪਏ ਦੀ, ਦਸ ਕਿੱਲੇ ਪੈਲੀ ਹੈ ਦੱਸਿਆ ਜਾਂਦਾ ਹੈ ਬਿਕਰਮਜੀਤ ਸਿੰਘ ਮਜੀਠੀਆ ਦੀ।
ਲੇਕਿਨ ਦੋ ਦਸਾਂ ਸਾਲਾਂ ਦੇ ਵਿੱਚ ਉਹ ਦੋ ਢਾਈ ਸੌ ਗੁਣਾ ਵੱਧ ਗਈ, ਯਾਨੀ ਕਿ ਚਾਰ ਸੌ ਤਰਤਾਲੀ ਕਰੋੜ ਨੂੰ ਬਣਾਉਣਾ ਹੋਵੇ ਤੇ ਕਈ ਪੀੜ੍ਹੀਆਂ ਲੱਗ ਜਾਣਗੀਆਂ। ਇਧਰ ਦਸਾਂ ਸਾਲਾਂ ਦੇ ਵਿੱਚ ਨੋਟ ਛਾਪ ਦਿੱਤੇ, ਘਰ ਬਣਾ ਲਿਆ, ਜਾਇਦਾਦਾਂ ਬਣਾ ਦਿੱਤੀਆਂ, ਕਲੋਨੀਆਂ ਕੱਟ ਲਈਆਂ ਗਈਆਂ। ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਦੋ ਸੌ ਚੁਰਾਸੀ ਅਕਾਊਂਟ ਦੱਸੇ ਜਾਂਦੇ ਨੇ, ਡਰੱਗ ਤਸਕਰਾਂ ਦੇ ਨਾਲ ਸੰਬੰਧ ਵੀ ਦੱਸੇ ਗਏ ਨੇ, ਇਸ ਲਈ ਛੇ ਮਹੀਨੇ ਜੇਲ੍ਹ ਵੀ ਰਹਿ ਕੇ ਆਏ ਨੇ। ਲੇਕਿਨ ਈਡੀ ਈਡੀ ਜਿਹੜੀ ਹੈ ਉਹ ਸੈਂਟਰ ਸਰਕਾਰ ਦੇ ਹੱਥ ਵਿੱਚ ਹੈ, ਇਸ ਲਈ ਇਹ ਮਾਮਲਾ ਸਿੱਟ ਤੋਂ ਚੱਕ ਕੇ ਸਿੱਧਾ ਈਡੀ ਆਪਣੇ ਕੋਲ ਲੈ ਗਈ ਹੈ। ਯਾਨੀ ਕਿ ਅੰਦਰ ਖਾਤੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਇਹ ਗੱਲ ਕਹਿ ਰਹੇ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਾਲੇ ਕਿ ਅੰਦਰ ਖਾਤੇ ਬਿਕਰਮਜੀਤ ਸਿੰਘ ਮਜੀਠੀਆ ਅਤੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ Modi ਦੀ ਸੈਟਿੰਗ ਹੋ ਗਈ ਹੈ ਤਾਂ ਕਿ ਇਸ ਮਾਮਲੇ ਨੂੰ ਰਫਾ ਦਫਾ ਕੀਤਾ ਜਾਵੇ। ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਕੋਈ ਹੋਰ ਪਸੂੜੀ ਪਾਉਂਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਜਿਹੜਾ ਹੈ ਇਸ ਗੱਲ ਤੋਂ ਸਾਬਤ ਹੋ ਗਿਆ ਕਿ ਈਡੀ ਇੱਕਦਮ ਕਿਵੇਂ ਐਂਟਰ ਕਰ ਗਈ ਪੰਜਾਬ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਏ ਉੱਤੇ ਕਾਰਵਾਈ ਕਰਨ ਨੂੰ ਲੈ ਕੇ। It means ਕਿਤੇ ਨਾ ਕਿਤੇ ਬਿਕਰਮਜੀਤ ਸਿੰਘ ਮਜੀਠੀਆ ਅਤੇ ਇੱਕਮਿਕ ਹੋ ਗਏ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi. ਧੰਨਵਾਦ।